ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪਸਾ ਜਪ ਯਾਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾਰ ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਕਾਰ ਮੁਖਿਆ ਦੁਖ ਨਾ ਉਤਰੀ ਜੇ ਬੰਨਾ ਪੁਰਿਆ ਪਾਰ ਸਹਿਸ ਅਣਪ ਲਖ ਹੋਏ ਤਾਂ ਇੱਕ ਨ ਚੱਲੈ ਨਾਨਕ ਦੇਵ ਸੱਚਾ ਰਹੋਈਐ ਕਿਵ ਕੂੜੈ ਟੁੱਟੈ ਪਾ ਕਮਰ ਜਾਈ ਚਲਣਾ ਨਾਨਕ ਲਿਖਿਆ ਨਾਸ ਹੁਕਮੇ ਹੋਵਨ ਅਕਾਰ ਹੁਕਮ ਨ ਕਹਿਆ ਜਾਈ ਹੁਕਮੇ ਹੋਵਨ ਜੀ ਹੁਕਮ ਮਿਲੈ ਵਡਿਆਈ ਹੁਕਮੇ ਉਤਮ ਨੀਂਚ ਹੁਕਮ ਲੇਖ ਦੁਖ ਸੁਖ ਪਾਇਏ ਇਕ ਨਾ ਹੁਕਮੇ ਬਖਸ਼ੀਸ ਇਕ ਹੁਕਮੇ ਸਦਾ ਪੁਆਈਏ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕ ਹੁਕਮੈ ਜੇ ਬੁਝੈ ਤਾਂ ਹੋ ਮੈਂ ਕਹਿ ਨ ਕੋਈ ਗਾਵੇ ਕੋ ਤਾਣਾ ਹੋਵੇ ਕਿਸੈ ਤਾਣਾ ਗਾਵੇ ਕੋ ਦਾਤ ਜਾਣੈ ਨੀ ਸਾਨ ਗਾਵੇ ਤੋ ਗੁਣਵਡੇ ਆਇਆ ਵਿਚਾਰ ਗਾਵੇ ਕੁ ਵਿਦਿਆ ਵਿਖਮ ਵਿਚਾਰ ਗਾਵੇ ਕੁ ਸਾਜ ਕਰੇ ਤਨ ਖੇ ਗਾਵੇ ਕੁ ਜੀ ਲੈ ਫਿਰ ਦੇ ਗਾਵੇ ਕੁ ਜਾ ਪੈ ਦਿਸੈ ਦੂਰ ਗਾਵੇ ਕੁ ਵੇਖੇ ਹਾਜ਼ਰਾ ਦੂਰ ਕਥਨਾ ਕਥੀ ਨਾ ਆਵੇ ਟੋਟ ਕਥ ਕਥ ਕਥੀ ਛੋਟੀ ਕੋਟ ਕੋਟ ਦਿੰਦਾ ਦੇ ਲੈ ਦੇ ਥਕ ਪਾਹੇ ਜੁਗਾ ਜਕੰਤਰ ਘਾਈ ਖਾਈ ਹੁਕਮੇ ਹੁਕਮ ਚਲਾਏ ਰਾਹ ਨਾਨਕ ਵਿਕਸੈ ਵੇ ਪਰਵਾਹ ਸਾਚਾ ਸਾਹਿਬ ਸਾਚ ਨਾਹੀਂ ਭਖ ਪਾਉ ਅਪਾਦ ਅੱਖ ਮੰਗੈ ਦੇ ਦੇ ਦਾਤ ਕਰੇ ਦਾਤਾਰ ਫਿਰ ਕੀ ਅਗੈ ਰੱਖੀ ਐ ਜਿਤ ਦੇ ਸੈ ਦਰਬਾਰ ਮੋਹਕ ਬੋਲਣ ਬੋਲੀ ਐ ਜਿਤ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿਚਾਰ ਦਰਮੀ ਆਵੇ ਕੱਪੜਾ ਨਦਰੀ ਮੋ ਖੁਦਵਾਲ ਨਾਨਕ ਏ ਵੈ ਜਾਣੀਐ ਸਭ ਆਪੇ ਸਿਚਿਆਰ ਥਾਪਿਆ ਨ ਜਾਏ ਕੀ ਤਾ ਨ ਹੋਏ ਆਪੇ ਆਪ ਨਿਰੰਜਨ ਸੋਏ ਜਿਨ ਸੇ ਵਾ ਤਨ ਪਾਇਆ ਮਾ ਨਾਨਕ ਗਾਵੀਏ ਗੁਣੇ ਨਿਧਾਨ ਗਾਵੀਏ ਸੁਣੀਏ ਮਨ ਰਖੀਏ ਪਾਉ ਦੁੱਖ ਪਰ ਹਰ ਸੁਖ ਕਰ ਲੈ ਜਾ ਗੁਰਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਹਾ ਸਮਾਈ ਗੁਰਈਸਰ ਗੁਰਗੋ ਰਖ ਗਰਮਾ ਗੁਰਪਾਰ ਪਤੀ ਮਾ ਜੇ ਹੋ ਜਾਣਾ ਆਖਾ ਨਹੀਂ ਕਹਿਣਾ ਖਤਨ ਨਾ ਝਾਈ ਬੁਰਾ ਇੱਕ ਤੇ 부ਜਾਈ ਸਬਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਝਾਈ ਤੀਰਥ ਨਾ ਵਾਂ ਜੇ ਤਿਸ ਪਾਵਾਂ ਵਿਣ ਪਾਣੇ ਕੇ ਨਾਈ ਕਰੀ ਜੇ ਤੀ ਸਿਰ ਟਿਓ ਪਾਈ ਵੇਖਾ ਵਿਣ ਕਰਮਾ ਕੈ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ ਇੱਕ ਦੀਪੁ ਜਾਈ ਸਬਨਾ ਜੀਆਂ ਕਾ ਇੱਕ ਦਾਤਾ ਸੁ ਮੈਂ ਵਿਸਰਨदाई ਜੇ ਜੁਕਚਾਰੇ ਆਰ ਜਾ ਹੋਰ ਦਸੋਣੀ ਹੋਏ ਨਵਾ ਖੰਡਾ ਵਿੱਚ ਜਾਣੀ ਐ ਨਾਲ ਛਲੇ ਸੁਪੂਰ ਚੰਗਾ ਨਾ ਰਖਾਈ ਕੈ ਜਸ ਕੀਰਤ ਜਗਲੇ ਜੇ ਤਿਸ ਨਦਰ ਨ ਆਵਈ ਤਾ ਬਾਤ ਨ ਪੁੱਛੈ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਘਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤ ਆ ਗੁੰਦੇ ਤੇਹਾ ਕੋਏ ਨ ਸੁਝਈ ਜੇ ਤਿਸ ਗੁਣ ਕੋਈ ਕਰੇ ਸੁਣੀ ਐ ਸਦ ਪੇਰ ਸੁਨਾਤ ਸੁਣੀ ਐ ਹਰ ਤਤਵਲ ਆਕਾਸ ਸੁਣੀ ਐ ਦੀਪ ਲੋਪਤਾ ਸੁਣੀ ਐ ਪਉ ਨ ਸਕੈ ਕਾਲ ਨਾਨਕ ਖਗਤਾ ਸਦਾ ਵਿਦਾ ਸੁਣੀ ਐ ਤੂ ਪਕ ਕਨਾਸ ਸੁਣੀਐ ਈਸਰ ਬਰਮਾਇੰਦ ਸੁਣੀਐ ਮੁਖ ਸਲਾਹਣ ਮੰਦ ਸੁਣੀਐ ਜੋਗ ਜਗਤਨ ਭੇਦ ਸੁਣੀਐ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਸਤ ਸੰਤੋਖ ਗਿਆਨ ਸੁਣੀਐ 86 ਕਾ ਇਸਨਾ ਸੁਣੀਐ ਪੜ ਪੜ ਪਾਵੇ ਮਾਨ ਸੁਣੀਏ ਲੋਗੇ ਸਹਿਜ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣੀਏ ਦੁਖ ਪਾਪ ਕਾ ਨਾਸ ਸੁਣੀਏ ਸਰਾ ਗੁਨਾਹ ਕੈ ਗਹਾ ਸੁਣੀਏ ਸੇਖ ਪੀਰ ਪਾਸ ਸੁਣੀਏ ਅੰਧੇ ਪਾਵੇ ਰਾਹ ਸੁਣੀਏ ਹਾਥ ਹੋਵੇ ਇਸਦਾ ਨਾਨਕ ਭਗਤਾ ਸਦਾ ਵਿਗਾਸ ਸੁਣੀਏ ਦੁਖ ਪਾਪ ਕਾ ਨਾਸ ਮन्ने ਕੀ ਗਤ ਤਹੀ ਨ ਜਾਏ ਜੇ ਕੋ ਕਹੈ ਚੈ ਪਛਤਾਏ ਕਾਗਤ ਕਲਮ ਨ ਲਖਣ ਹਾਰ ਮਨੈ ਕਬੈ ਕਰਨ ਚਾਹ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਈ ਮਨੈ ਸੁਰਤ ਹੋਵੇ ਮਨ ਬੁੱਧ ਮਨੈ ਸਗਲ ਪਵਣ ਕੀ ਸੁਧ ਮਨੈ ਮੋ ਛੂਟਾ ਨ ਖਾਏ ਮਨੈ ਜਮਕੇ ਸਾਥ ਨ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨੈ ਮਾਰਗ ਠਾਕ ਨ ਪਾਏ ਮਨੈ ਪਤ ਸੂਂ ਫਰਗਤ ਜਾਏ ਮਨੈ ਮਗ ਨ ਚੱਲੇ ਪੰਥ ਮਨੈ ਕਰਮ ਸਤੀ ਸੰਬੰਧ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋ ਮਨੈ ਪਾਵੇ ਮੁਖ ਦਵਾਰ ਮਨੈ ਪਰਵਾਰ ਸਦਾ ਮਨੈ ਤਰੇ ਤਾਰੇ ਗੁਰ ਸਿੱਖ ਮਨੈ ਨਾਨਕ ਹੋਵੇ ਨ ਤਿ ਐਸ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਈ ਪੰਚ ਪ੍ਰਵਾਨ ਪੰਚ ਪ੍ਰਦਾਨ ਪੰਚੇ ਪਾਵੇ ਦਰਗਹਿ ਮਾ ਪੰਚੇ ਸੋਹੇ ਦਰ ਰਾਜਾਨ ਪੰਚਾ ਕਾ ਗੁਰੂ ਈ ਗਿਆਨ ਜੇ ਕੋ ਕਹਿ ਕਰ ਵਿਚਾਰ ਕਰਤ ਕਹਿ ਕਰਨੈ ਨਹੀਂ ਸੁਮਾਰ ਤੋਲ ਧਰਮ ਦਇਆ ਕਾ ਪੂਛਨ ਤੋ ਕਥਾ ਫਿਕਿਆ ਦਿਨ ਸੂ ਦੇ ਕੋ ਗੁਜੈ ਹੋਵੇ ਸਚਿਆਰ ਤਬ ਲੈ ਉਪਰ ਕੀਤਾ ਪਾਰ ਤਰਤੀ ਹੋਰ ਪਰੈ ਹੋਰ ਹੋ ਤਿਸਤੇ ਪਾਰਤ ਲੈ ਕਵਨ ਜੋਰ ਜੀ ਜਾਦ ਰੰਗਾ ਕੇ ਨਾਮ ਸਭ ਨਾਲ ਲਖਿਆ ਬੁੜੀ ਕਲਾ ਐ ਲੇਖਾ ਲਖ ਜਾਣ ਕੋਏ ਲੇਖਾ ਲਖਿਆ ਕੀਤਾ ਹੋ ਕੀਤਾ ਤਾਣ ਸੁਆਲੇ ਰੂਪ ਕੀਤੀ ਦਾਤ ਜਾਣੇ ਤਪਸਾ ਉਹੇ ਕੁਖਵਾਉ ਤਿਸ ਦੇ ਹੋਵੇ ਲਖ ਦਰਿਆ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਇਕ ਵਾਰ ਜੋ ਤਦ ਪਾਵੇ ਸਾਈ ਬਲਿਕਾਰ ਤੂ ਸਦਾ ਸਲਾਮਤ ਬਰੰਕਾਰ ਅਸੰਖ ਜਪ ਅਸੰਖ ਪਾਉ ਅਸੰਖ ਪੂਜਾ ਸੰਗਤ ਪੱਤਾਵ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹੇ ਉਦਾਸ ਸੰਖ ਭਗਤ ਤੁੰਗਿਆਨ ਵਿਚਾਰ ਸੰਖ ਸਤੀ ਸੰਕਤਾ ਤਕ ਸੰਖ ਸੂਰਮੋ ਭਗਤ ਸਾਥ ਸੰਖ ਮੋਲੇ ਬੁਲਾਇਤਾ ਕੁਦਰਤ ਕਵਣ ਕਹਾ ਵਿਚਾਰ ਵਾਰ ਨਾ ਜਾਵਾ ਇਕ ਵਾਰ ਜੋ ਤੁਧ ਭਾਵੇ ਸਾਈ ਭਲੀ ਕਰ ਤੂ ਸਦਾ ਸਲਾਮਤ ਨਰੰਕਾਰ ਸੰਖ ਮੂਰਖ ਤੰਦ ਤੋਰ ਸੰਖ ਚੋਰ ਹਰਾ ਮੁਖੋਰ ਸੰਖ ਅਮਰ ਕਰ ਜਾਹੇ ਜੋ ਸੰਖ ਗਲਵੜ ਤਿਆਗ ਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੂੜਿਆਰ ਕੂਰੇ ਫਿਰ ਆਇਆ ਸੰਖ ਮਲੇਸ਼ ਮਲ ਪਖ ਖਾਏ ਅਸੰਖ ਨਿੰਦ ਅਕਸ਼ਿਰ ਕਰੇ ਪਾਰ ਨਾਨਕ ਨੀਚ ਕਹੈ ਵਿਚਾਰ ਵਰਨ ਜਾਵਾਂ ਇੱਕ ਵਾਰ ਜੋ ਤੁਧ ਭਾਵੈ ਸਾਈ ਫਲ ਕਰ ਤੂ ਸਦਾ ਸਲਾਮਤ ਨਰੰਕਾਰ ਸੰਖ ਨਾਮ ਸੰਖ ਤਾਬ ਅਗੰਗ ਅਗੰਗ ਸੰਖ ਲੋਕ ਅਸੰਖ ਕਹਿ ਸਿਰ 파 ਰਹੋ ਅਖਰੀ ਨਾਮ ਅਖਰੀ ਸਲਾ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਜਿਨ ਲਿਖੈ ਤੇ ਸਰਣਾਏ ਜੇ ਫਰਮਾਏ ਤੇਵ ਤੇਵ ਪਾਏ ਜੇ ਤੱਕ ਕੀਤਾ ਤੇ ਤਾ ਨਾਉ ਵਿਣ ਨਾਵੇ ਨਾਹੀ ਕੋਥ ਕੁਦਰਤ ਕਵਣ ਕਹਾ ਵਿਚਾਰ ਵਾਰਣ ਜਾਵਾਂ ਇੱਕ ਵਾਰ ਜੋ ਤੁਧ ਪਾਵੈ ਸਾਈ ਭਲੀ ਕਰ ਤੂ ਸਦਾ ਸਲਾਮਤ ਨਰਨਕਾਰ ਮਰਯੇ ਹੱਥ ਪੈਰ ਤਨ ਦੇ ਪਾਣੀ ਤੋਤੇ ਉਤਰ ਸਕੇ ਮੂਤ ਬਲਿੱਤੇ ਕੰਪੜ ਹੋਏ ਦੇ ਸਾ ਗੁਣ ਦਈਐ ਉਤ ਪੜੀਏ ਮਤ ਪਾਪਾ ਕੇ ਸੰਗ ਉਤੋਂ ਐ ਨਾ ਵੈ ਅਰੰਗ ਕੁੰਨੀ ਪਾਪੀ ਆ ਖਣਨਾ ਹੈ ਕਰ ਕਰ ਕਰਨਾ ਲਿਖ ਲੈ ਜਾ ਆਪੇ ਵੀ ਜੋ ਪੀ ਹੀ ਖਾਓ ਨਾ ਨਿਤ ਹੁਕਮੀ ਆਵੋ ਦਵੋ ਤੀਰਥ ਤਪ ਦਿਆਦਤ ਦਾਨ ਜੇ ਕੋ ਪਾਵੇ ਦਿਲ ਕਾ ਮਾਨ ਸੁਣਿਆ ਮੰਨਿਆ ਮਨ ਕੀ ਤਾ ਪਾਓ ਅੰਤਰ ਗਤ ਤੇ ਰਤ ਮਲਣਾ ਸਭ ਗੁਣ ਤੇਰੇ ਮੈਂ ਨਹੀਂ ਕੋਏ ਵਿਣ ਗੁਣ ਕੀਤੇ ਪਗਤ ਨਾ ਹੋਏ ਸਵਾਸਤ ਬਾਣੀ ਵਰ ਮਾਉ ਸਤ ਸੁਹਾਣ ਸਦਾ ਮੰਚਾਉ ਕਮਨ ਸੁਵੇਲਾ ਵਖਤ ਕਵਣ ਕਵਣ ਤੇ ਤ ਕਵਣਵਾ ਕਮਨ ਸੁਰਤੀ ਮਹ ਕਵਣ ਜਿਤ ਹੋਵਾ ਅਸਤ ਵੇਦਨ ਪਾਇਆ ਪੰਡਤ ਜੀ ਹੋਵੇ ਲੇਖ ਕੁਰਾਨ ਵਕਤ ਨ ਪਾਇਓ ਕਾਦੀ ਆਜ ਲਿਖਣ ਲੇਖ ਕੁਰਾਨ ਥਿਤ ਵਾਰ ਨਾ ਜੋਗੀ ਜਾਣ ਰੁਤ ਮਹਾ ਨਾ ਕੋਈ ਜਾ ਕਰਤਾ ਸਿਰ ਠੀਕੋ ਸਾਜ ਆਪੇ ਜਾਣ ਸੋਈ ਕਿਵ ਕਰ ਆਖਾ ਕਿਵ ਸਲਾਹੀ ਕਿਉ ਵਰਨੇ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੈ ਇੱਕ ਸਿਆਣਾ ਬੱਟਾ ਸਾਹਿਬ ਬੁੱਢੀ ਨਾਈ ਕੀ ਤਜ ਤਬੋਈ ਨਾਨਕ ਜੇ ਕੋ ਆਪੇ ਜਾਣੈ ਅਾਗੇ ਗਿਆਨ ਸੂ ਹੈ ਪਾਤਲ ਪਤਲ ਲਖ ਆਕਾ ਸਿਆਦ ਸ ਓੜਕ ਓੜਕ ਪਾਲਥ ਕੇ ਦੇਦ ਕਹਿਣ ਇੱਕ ਵਾਰ ਸਹਜ਼ਰ ਥਾਰ ਕਹਿਣ ਕ ਤੇ ਬਾ ਅਸਲੂ ਇੱਕ ਧਾਤ ਲਖ ਹੋਏ ਤਾਂ ਲਖੀਐ ਲਖ ਹੋਏ ਬਨਾਸ ਨਾਨਕ ਵੱਡਾ ਆਖੀਐ ਆਪੇ ਜਾਣੇ ਆਪ ਸਲਾਹੀ ਸਲਾਹ ਇਤੀ ਸੁਰਤ ਨ ਪਾਇਆ ਨਦੀਆਂ ਅਤੈਵਾ ਭਵੇਂ ਸਮੁੰਦਰ ਨ ਜਾਣੀਐ ਸਮੁੰਦਰ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਤਨ ਕੀ ਅੰਤ ਨ ਸਿਫਤੀ ਕਹਿਣ ਨ ਅੰਤ ਅੰਤ ਨ ਕਰਨ ਦੇਨ ਨ ਅੰਤ ਅੰਤ ਨ ਵੇਖਣ ਸੁਣਨ ਨ ਅੰਤ ਅੰਤ ਨ ਜਾਪੈ ਕਿਆ ਮਨ ਮੰਤ ਅੰਤ ਨ ਜਾਪੈ ਕਿ ਤਾ ਆਕਾਰ ਅੰਤ ਨ ਜਪ ਤੋਰਾ ਵੰਤ ਅੰਤ ਕਰਨ ਤੇ ਤੇ ਬਿਲ ਲਾਹੇ ਤਾਂ ਕੇ ਅੰਤ ਨ ਪੋਏ ਜੈ ਇਹ ਅੰਤ ਨ ਜਾਣੇ ਕੋਈ ਬਖਤਾ ਕਹੀਏ ਬਖਤ ਹੋ ਵਡਾ ਸਾਹਿਬ ਉੱਚਾ ਥਾ ਚੇ ਉਪਰੈ ਉਚਾਨਾ ਐ ਵਡਿ ਉਚ ਹੋਵੇ ਕੋਏ ਤਿਸ ਉਚੇ ਕੋ ਜਾਣੈ ਸੋਏ ਜੇ ਵਡਿ ਆਪ ਜਾਣੈ ਆਪ ਆਪ ਆਕ ਨਾਨਕ ਨਦਰੀ ਕਰਮੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਦਿਲ ਨਾ ਕਮਾਏ ਕੀਤੇ ਮੰਗੇ ਜੋ ਦੇ ਪਾਰ ਕੀਤਿਆਂ ਗਣਤ ਨਹੀਂ ਵਿਚਾਰ ਕੀਤੇ ਖਪ ਟੂਟੇ ਵੇਕਾਰ ਕੀਤੇ ਲਹਿ ਲ ਮੁੁਰ ਪਾਏ ਕੀਤੇ ਮੂਰਖਾਈ ਕਰ ਕੀਤੇ ਦੁਖ ਊਕ ਸਦਮਾਰ ਐ ਪੇਦਾਤ ਤੇਰੀ ਦਾਤਾਰ ਬੰਦ ਤਲਾਸੀ ਪਾਣੇ ਹੋਏ ਹੋਰ ਆਖ ਨਾ ਸਕੈ ਕੋ ਜੇ ਕੋ ਖਾਏ ਕਾ ਖਣ ਪਾਏ ਉਹ ਦਣੇ ਦਿੱਤਿਆ ਮੁਖ ਆਪੇ ਜਾਣੇ ਆਪੇ ਦੇ ਆਖੇ ਸੇ ਪੈ ਕੇ ਜਿਸ ਨੂੰ ਬਖਸ਼ੈ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਸ਼ਾ ਅਮਲ ਗੁਣ ਆਮਲ ਵਪਾਰ ਅਮਲ ਵਪਾਰੀ ਅਮਲ ਪੰਡਾ ਅਮੂ ਲਾਵੇ ਮੂਲ ਲੈ ਜਾਏ ਅਮਲ ਪਾਏ ਮੂਲ ਲਸਮਾਏ ਅਮਲ ਧਰਮ ਆਮਲ ਦੀ ਬਾਣ ਅਮੂਲ ਤਲ ਅਮੂਲ ਅਮਲ ਬਖਸ਼ੀ ਸ ਅਮਨਿਸਾਨ ਅਮਲ ਕਰਮ ਅਮਲ ਫਰਮਾਨ ਅਮਲੋ ਅਮਲਾਖਿਆ ਨਾ ਜਾਹੇ ਆਖ ਆਖ ਰਹੇ ਨਵਲਾਇ ਆਖੇ ਵੇਦ ਪਾਤ ਪੁਰਾਨ ਆਖੇ ਪੜ ਕਰੈ ਬਖਿਆ ਆਖੇ ਬਰ ਮੈਂ ਆਖੇ ਇੰਦ ਆਖੇ ਗੋਪੀ ਤਾ ਗੋਬਿੰਦ ਆਖੇ ਈਸਰ ਆਖੇ ਸਿਦ ਆਖੇ ਕਹਤੇ ਕਿਤੇ ਬੁੱਤ ਆਖੇ ਦਾ ਨਵ ਆਖੇ ਦੇ ਆਤੇ ਸੁਰ ਨਰੰਜਨ ਸਿਰ ਕੀਤੇ ਆਖਣ ਆਖਣ ਪਾਏ ਕੀਤੇ ਕਹਿ ਕਹਿ ਉਠਿ ਉਠ ਜਾਏ ਕੀਤੇ ਕੀਤੇ ਹੋਰ ਕਰੇ ਤਾਂ ਆਖ ਨ ਸਕੈ ਕੀ ਕੇ ਜੇ ਵਡ ਪਾਵੈ ਤੇ ਵਡ ਹੋਏ ਨਾਨਕ ਜਾਣੈ ਸੱਚ ਸੋਏ ਜੇ ਕੋ ਵਖ ਬੋਲ ਰਗੜਤਾ ਲਿਖਿਆ ਸਿਰ ਕਰਤੀ ਰਸੂ ਕਰਕੇ ਹਾਜਤ ਬਹਿ ਸਰਬ ਸਮਾਲੇ ਵਾਜੇ ਨਾ ਦੇ ਅਨੇਕ ਅਸੰਖਾ ਕੇ ਤੇਵਾਵਰ ਹਾਰੇ ਤੇ ਤੇ ਰਾਗ ਪਰਿਸੋਂ ਕਹੀਨ ਕੇਤੇ ਗਾਵਨ ਹਾਰੇ ਗਾਵਨ ਤੁਦ ਨੂੰ ਪਵਨ ਪਾਣੀ ਵੈਸੰਤ ਗਾਵੇ ਰਾਜ ਧਰਮ ਤੁਵਾਰੇ ਗਾਵਨ ਚਿਤ ਗੁਪਤ ਲਖ ਜਾਣਨ ਲਿਖ ਲਿਖ ਧਰਮ ਵਿਚਾਰੇ ਗਾਵੇ ਈਸਰ ਬਰਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਇੰਦਰ ਇੰਦਰਾਸਨ ਬੈਠੇ ਦੇਵਤਿਆਦਰ ਨਾਲੇ ਗਾਵੇ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵਵਦੀ ਤਰਾਰੇ ਗਾਵੇ ਪੰਡਤ ਪੜਨ ਰਤੀ ਸਰ ਜੁਕ ਜੁਗ ਦੇਵਤਾ ਨਾਲੇ ਗਾਵਹਿ ਮੋਹਣਿਆ ਮਨਮੋਹਨ ਸੁਰਗਮ ਚੁੱਟਿਆਲੇ ਗਾਵਨ ਰਤਨ ਉਪਾਏ ਤੇਰੇ ਅਟ ਸੱਤਿ ਰਤਨਾਲੇ ਗਾਵਨ ਜੋਧ ਮਹਾਬਲ ਸੂਰਾ ਗਾਵਹਿ ਖਾਣੀ ਚਾਰੇ ਗਾਵਹਿ ਖੰਡ ਮੰਡਲ ਵਰ ਪੰਡਾ ਕਰ ਕਰ ਰਖ ਤੇਰ ਤਾਰੇ ਸਈ ਤੁਦਨੋ ਗਾਵਹਿ ਜੋਦ ਤੁਦ ਪਵਨ ਰਤ ਤੇਰੇ ਭਗਤ ਰਸਾਲੇ ਹੋਰ ਕਿਤੇ ਗਾਵਨ ਸੇ ਮੈ ਚਿਤ ਨ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸੱਚੀ ਨਾਈ ਹੈ ਵੀ ਹੋਸੀ ਦਏ ਨਾ ਜਸੀ ਰਚਨਾ ਜਿਨ ਨੇ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਨੂੰ ਪਾਈ ਕਰ ਕਰ ਦੇਖੈ ਕੀਤਾ ਆਪਣਾ ਜੀਵ ਤਿਸ ਦੀ ਵਡਿਆਈ ਸੋਥ ਸੁਭਾਵੈ ਸੋਈ ਕਰਸੀ ਹੁਕਮ ਨ ਕਰਣਾ ਜਾਈ ਸੂਫਾ ਸਾਹ ਸਾਹਬਤ ਸਾਹਿਬ ਨਾਨਕ ਰਹਿਣ ਰਜ਼ਾਈ ਮੁੰਦਾ ਸੰਤੋਖ ਸ਼ਰਮ ਭਕ ਚੋਲੀ ਧਿਆਨ ਕੀ ਕਰੇ ਬਿਬੂਸ ਇੰਤ ਕਾਲ ਕੁਵਾਰੀ ਕਾਇਆ ਤੁਕਤ ਡੰਡਾ ਪਰਤੀ ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ ਆਦੇਸ ਤੇ ਸੈ ਆਦੇਸ ਆਦ ਨੀਲ ਅਨਾਦ ਅਨਾਹਤ ਜੁਗ ਜੁਗ ਏਕ ਹੋਵੇਸ ਮੁਗਤ ਧਿਆਨ ਦਿਆ ਪੰਦਾਰਨ ਘਟ ਘਟ ਵਜੈ ਨਾਦ ਆਪ ਨਾਦ ਨਾਤੀ ਸਭ ਜਾ ਕੀ ਰਿਤਿ ਸਦ ਅਵਰਾ ਸਾਧ ਸੰਜੋਗ ਵਿਜੋਗ ਦੋਇ ਕਾਰ ਚਲਾਵੇ ਲੇਖ ਆਵੇ ਭਾਗ ਆਦੇਸ ਸੁਤਸੈ ਆਦੇਸ ਆਦੇ ਅਨੀਲ ਅਨਾਦ ਅਨਾਹਤ ਜੁਗ ਜੁਗ ਇਕ ਹੋਵੇ ਅਸ ਏਕਾ ਮਾਇ ਨੂੰਗਤ ਵਿਆਹੀ ਤਿੰਨ ਚਲੇ ਪਰਵਾਨ ਇਕ ਸੰਸਾਰੀ ਇਕ ਭੰਡਾਰੀ ਇਕ ਲਾਏ ਦੀਵਾਨ ਜਿਵ ਤਸ ਪਾਵੇ ਦੀਏ ਚਲਾਵੇ ਜਿਬ ਹੋਵੇ ਫੁਰਮਾਨ ਉਹ ਵੇਖੇ ਉਨਾ ਨਦਰ ਨਾ ਆਵੇ ਕਹਤਾ ਇਹ ਵਿਦਾਨ ਆਦੇਸਿਤ ਸੈ ਆਦੇਸ ਆਦ ਨੀਲ ਨਾਦ ਨਾਹਤ ਜੁਗ ਜੁਗ ਏਕ ਹੋਵੇ ਆਸਨ ਲੋਏ ਲੋਏ ਪੰਡਰ ਝੋਕ ਛਪਾਇ ਸੁ ਇੱਕ ਵਾਰ ਕਰ ਕਰ ਵੇਖੈ ਸਿਰ ਜਨਹਾਰ ਨਾਨਕ ਸੱਚੇ ਕੀ ਸੋਚੀ ਕਾ ਆਦੇਸਿਤ ਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕ ਹੋਏ ਇਸ ਇਕ ਦੂਜੀ ਬੋ ਲਖ ਹੋ ਹੈ ਲਖ ਨੂੰ ਵੈ ਦਗਦੀਸ ਲਖ ਲਖ ਜਿਹੜਾ ਆਖੀਏ ਇੱਕ ਨਾਮ ਦਗਦੀਸ ਏਕ ਰਹਾ ਪਤ ਪਵਣੀਆਂ ਚੜਿਏ ਹੋਏ ਕੀਸ ਸੁਣ ਗੱਲਾ ਆਕਾਸ ਕੀ ਕੀਤਾ ਆਈ ਰੀਸ ਨਾਨਕ ਨਦਰੀ ਪਾਈਏ ਕੁੜੀ ਰਥੀਸ ਆਖਣ ਜੋਰ ਚ ਪਹਿਨ ਜੋਰ ਜੋਰ ਨ ਮੰਗਨ ਦੇ ਨ ਜੋਰ ਜੋਰ ਨ ਜੀਵਨ ਵਰਨ ਹੈ ਜੋਰ ਜੋਰ ਨ ਰਾਜਮਾਲ ਮਨਸੂਰ ਜੋਰ ਨ ਸੁਰਤੀ ਯਾਨ ਵਿਚਾਰ ਜੋਰ ਨ ਜੁਕ ਸੰਸਾਰ ਜਿਸ ਹੱਥ ਜੁਰ ਕਰ ਵੇਖੈ ਸੋਏ ਨਾਨਕ ਉੱਤਮ ਨੀਚ ਨ ਕੋਈ ਰਾਤਿ ਰੂਤੀ ਥੀਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਤਿਸ ਵਿੱਚ ਤਰਤੀ ਥਾਪ ਰਖੀ ਧਰਮ ਸਾਗ ਇਸ ਵਿੱਚ ਜੀਤ ਗਤ ਕੇ ਰੰਗ ਤਿਨ ਕੈ ਮਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਕਿਤੇ ਸੋਹਣ ਪੰਚ ਪ੍ਰਮਾਣ ਨਤਰੀ ਕਰਮ ਤਵ ਨਿਸਾਨ ਕਾਚ ਪਕਾਈ ਓਤੇ ਪਾਏ ਨਾਨਕ ਗਿਆ ਦੱਪੇ ਜਾਏ ਧਰਮ ਖੰਡ ਕਾਏ ਹੋਰ ਧਰਮ ਗਿਆਨ ਖੰਡ ਕਾ ਆਖੋ ਕਰਮ ਕੇਤੇ ਪਵਨ ਪਾਣੀ ਵੈਸੰਤਰ ਕੇਤੇ ਕਾਨ ਮਹੇਸ ਕੇਤੇ ਬਰ ਮੈ ਘਾੜਤ ਖੜੀਆ ਰੂਪ ਰਾਂਗ ਕੇ ਵੇਸ ਕੇਤੇ ਕਰਮ ਤੁਮੀ ਮੇਲ ਕੇਤੇ ਕੇਤੇ ਤੂ ਦੇਸ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤ ਸਿਧ ਬੁਧ ਨਾਦ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵ ਤਨਵ ਮਨ ਕੇਤੇ ਕੇਤੇ ਰਤਨ ਸਮੁੰਦ ਕੇਤਿਆ ਖਾਣੀ ਕੇਤਿਆ ਬਾਣੀ ਕੇਤੇ ਬੋਤ ਨਰਨੰਦ ਕੇਤਿਆ ਅਸੁਰਤੀ ਸੇਵਕ ਕੇਤੇ ਨਾਨਕ ਅੰਤਨਿਆ ज्ञानखंड में ज्ञानचन्द तिथै नाद विनोद कोट अनंत शर्मखंड की वाणी रु तिथै ताड़त कड़िए बहुत नूपु ताज्ञा गल्ला कथियां ना जाए जे को कह पछै पछताए तिथै कड़िए सुरत मत मन बुत ਤੜੀਏ ਸੁਰ ਸੁਦਾਤੀ ਸੁਤ ਕਰਮਖੰਡ ਕੀ ਬਾਣੀ ਜੋਰ ਸਿਥੈ ਹੋਰ ਨ ਕੋਈ ਹੋਇ ਸਿਥੈ ਜੋਦ ਮਹਾਬਲ ਸੂਰ ਤਿਨ ਮੈਂ ਰਾਮ ਰਿਆ ਕਰ ਤੂ ਸਿਥੈ ਸੀਤੋ ਸੀਤਾ ਮਹਿਮਾ ਮਾਏ ਤਾਂ ਕੇ ਰੂਪ ਨਾ ਖਸ ਨ ਜਾਏ ਆਹ ਮਰਨਾ ਥਗੇ ਜਾਏ ਜਿਨ ਕੈ ਰਾਮ ਵਸੈ ਮਨ ਮਾਹੇ ਦਿੱਥੈ ਭਗਤ ਵਸੈ ਕੋ ਕਰੇ ਅਨੰਦ ਸੱਚਾ ਮਨ ਸੋਏ ਸਤਿਖੰਡ ਵਸ ਨਿਰੰਕਾਰ ਕਰ ਕਰ ਵੇਖੈ ਨਦਰ ਨਿਹਾਰ ਦਿੱਤੈ ਖੰਡ ਮੰਡਲ ਵਰ ਪੰਡ ਜੀ ਖਤੈ ਤਾ ਅੰਤ ਨ ਅੰਤ ਤਿਥੈ ਲੋ ਲੋ ਆਕਾ ਜਿਵ ਜਿਵ ਹੁਕਮ ਤਿ ਲੈ ਤਿ ਕਾਰ ਵੇਖੇ ਬੇਕੁਸਰ ਵਿਚਾਰ ਨਾਨਕ ਖਤਨਾ ਕਰੜਾ ਸਤ ਜੱਤ ਪਹਾਰਾ ਤੀਰਤ ਸੁਨਿਆ ਅਹਿਰਣ ਮਤ ਵੇਦ ਹਤਿਆ ਭੌਖਲਾ ਅਗਨ ਤਪਤਾਓ ਇਹ ਸ਼ਬਦ ਸਜੀਵਕ ਸਾ ਜਿਨ ਕੋ ਨਦਰ ਕਰਮ ਤਨ ਕਾਰ ਨਾਨਕ ਨਦਰੀ ਨਦਰ ਨਿਹਾਲ ਨਾਨਕ ਨਦਰੀ ਨਦਰ ਨਿਹਾਲ ਨਾਨਕ ਨਦਰੀ ਨਦਰ ਨਿਹਾਲ ਸ਼ਲੋਕ ਪਵਨ ਗੁਰੂ ਪਾਣੀ ਤਕਾਰ ਮਤਾਧਰਤ ਸਰਤ ਦੁਇ ਦਾਈਂ ਦਾ ਆਖੇ ਲੈ ਸਗਲ ਜਗਤ ਚੰਗੀਆਂ ਆਂ ਬੁਰੀਆਂ ਆਂ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜੰਨੀ ਨਾਮ ਤੇ ਆਇਆ ਦੇਵ ਸਤਿਗੁਰ ਨਾਨਕ ਤੇ ਮੁਖ ਉਜਲੇ ਕੇਤੀ ਨਾਨਕ ਤੇ ਮੁਕ ਉਜਲੇ ਕੀਤੀ ਛੁੱਟੀ ਨਾਲ ਨਾਨਕ ਤੇ ਮੁਕ ਉਜਲੇ ਕੀਤੀ